ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪ੍ਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਅਰਨਵ ਚੱਲਿਆ ਸੀ ਸਕੂਲ ਦੀ ਪਿਕਨਿਕ ਸੀਗੀ ਸਕੂਲ ਦੀ। ਤਿਆਰ ਹੋ ਕੇ ਕਹਿੰਦਾ, ਮੰਮਾ ਮੇਰੀ ਵੀਡੀਓ ਬਣਾਓ, ਅਤੇ ਇੱਧਰ ਉੱਧਰ ਤੁਰ ਰਿਹਾ ਹੈ ਬੜੇ ਸ਼ੌਂਕ ਨਾਲ। ਬਹੁਤ ਖੁਸ਼ ਸੀ ਕਿ ਅੱਜ ਮੇਰੇ ਸਕੂਲ ਪਿਕਨਿਕ ਹੈ। ਸਵੇਰੇ ਛੇਤੀ ਉੱਠ ਗਿਆ, ਤਿਆਰ ਹੋ ਗਿਆ। ਅਤੇ ਵੱਡੇ ਬੱਚਿਆਂ ਦੀ ਤਾਂ ਪਿਕਨਿਕ ਬਾਹਰ ਜਾਣੀ ਸੀ, ਛੋਟੇ ਬੱਚਿਆਂ ਦੀ ਪਿਕਨਿਕ ਜਿਹੜੀ ਹੈ ਸਕੂਲ ਹੀ ਹੋਣੀ ਸੀਗੀ, ਅਤੇ ਉੱਥੇ ਜਾਣ ਵਾਸਤੇ ਬਹੁਤ ਹੀ ਖੁਸ਼ ਸੀ। ਫਿਰ ਉਸ ਤੋਂ ਬਾਅਦ ਆਪਾਂ ਦੂਸਰੇ ਦਿਨ ਚਲੇ ਗਏ ਸੀ ਛੇਹਰਟਾ ਸਾਹਿਬ ਗੁਰਦੁਆਰੇ ਅੰਮ੍ਰਿਤਸਰ ਮੱਥਾ ਟੇਕਣ ਵਾਸਤੇ। ਅਤੇ ਮੇਰੇ ਮੰਮੀ ਨਾ ਹਰ ਮਹੀਨੇ ਮੱਥਾ ਟੇਕਣ ਜਾਂਦੇ ਨੇ, ਆਪਣੇ ਬੱਚਿਆਂ ਦੀਆਂ ਖੁਸ਼ੀਆਂ ਮੰਗਦੇ ਨੇ ਕਿ ਉਹ ਚੜ੍ਹਦੀ ਕਲਾ ਵਿੱਚ ਰਹਿਣ, ਚੰਗੇ ਉਹਨਾਂ ਦੇ ਕੰਮ ਹੋਣ, ਖੁਸ਼ ਹੋਣ, ਤੰਦਰੁਸਤ ਰਹਿਣ। ਠੀਕ ਹੀ ਕਿਹਾ ਜੀ, ਮਾਵਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਅਸੀਂ ਮਾਵਾਂ ਦਾ ਵਾਕਈ ਦੇਣ ਨਹੀਂ ਦੇ ਸਕਦੇ। ਮੇਰੇ ਮੰਮੀ ਹਰ ਮਹੀਨੇ ਜਾਂਦੇ ਨੇ। ਜੇ ਉਹਨਾਂ ਨੂੰ ਕੋਈ ਕੰਮ ਪੈ ਜਾਵੇ ਨਾ, ਤਾਂ ਉਹ ਜਾਂ ਤਾਂ ਇੱਕ ਦਿਨ ਪਹਿਲਾਂ ਮੱਥਾ ਟੇਕ ਆਉਂਦੇ ਨੇ ਜਾਂ ਇੱਕ ਦਿਨ ਬਾਅਦ, ਜੇ ਬਹੁਤ ਹੀ ਜ਼ਿਆਦਾ ਕੋਈ ਮਜਬੂਰੀ ਦੂਰ ਨੇੜੇ ਜਾਣਾ ਪਵੇ। ਪਰ ਉਹਨਾਂ ਨੇ ਮੱਥਾ ਟੇਕਣ ਜ਼ਰੂਰ ਜਾਣਾ, ਇੱਕ ਦੋ ਦਿਨ ਪਹਿਲਾਂ ਚੱਲ ਜਾਣ, ਬਾਅਦ ਵਿੱਚ ਚੱਲ ਜਾਣ, ਅਤੇ ਨਹੀਂ ਤਾਂ ਉਹਨਾਂ ਦੇ ਪੰਚਮੀ ਵਾਲੇ ਦਿਨ 'ਤੇ ਮੱਥਾ ਟੇਕਣ ਜਾਣਾ ਹੀ ਜਾਣਾ ਹੈ ਅੰਮ੍ਰਿਤਸਰ ਛੇਹਰਟਾ ਸਾਹਿਬ। ਅਤੇ ਮੈਂ ਵੀ ਜਾਂਦੀ ਹਾਂ, ਸਾਲ 'ਚ ਦੋ ਤਿੰਨ ਵਾਰੀ ਮੈਂ ਮੱਥਾ ਟੇਕ ਆਉਂਦੀ ਉੱਥੇ, ਮੈਨੂੰ ਜਾਣਾ ਬਹੁਤ ਵਧੀਆ ਲੱਗਦਾ ਆ। ਅਤੇ ਮੰਮੀ ਮੇਰੇ ਇਹੀ ਕਿ ਮੇਰੇ ਬੱਚੇ ਤੰਦਰੁਸਤ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਚੰਗੇ ਉਹਨਾਂ ਦੇ ਕਾਰੋਬਾਰ ਹੋਣ ਅਤੇ ਵਾਹਿਗੁਰੂ ਜੀ ਮਿਹਰਾਂ ਭਰਿਆ ਸਾਰਿਆਂ 'ਤੇ ਹੱਥ ਰੱਖਣ ਜੀ। ਅਤੇ ਅਸੀਂ ਉੱਥੇ ਪਹੁੰਚ ਗਏ ਅਤੇ ਮੰਮੀ ਅਤੇ ਮੇਰਾ ਭਣੇਵਾਂ ਇਹ ਵੀ ਸਾਡੇ ਨਾਲ ਉੱਥੋਂ ਫਿਰ ਮਿਲ ਪਏ ਸੀ ਸਾਨੂੰ, ਕਿਉਂਕਿ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਅਸੀਂ ਜਾਣਾ ਅਤੇ ਤੁਸੀਂ ਸਾਡੇ ਨਾਲ ਹੀ ਚਲੇ ਜਾਇਓ। ਅਤੇ ਆਪਾਂ ਉੱਥੇ ਜੋੜੇ ਜਮ੍ਹਾਂ ਕਰਵਾ ਕੇ ਅਤੇ ਫਿਰ ਇਹ ਹੁਣ ਤਾਂ ਇੱਥੇ ਲੱਗ ਰਿਹਾ ਨਾ ਕਿ ਮਤਲਬ ਅਜੇ ਘੱਟ ਆ ਸੰਗਤ, ਅਸੀਂ ਟਾਈਮ ਨਾਲ ਚਲੇ ਗਏ ਸੀ ਅਤੇ ਇਹ ਖਾਲੀ ਆ। ਬਸੰਤ ਪੰਚਮੀ ਇੱਥੇ ਇੰਨੀ ਕੁ ਜ਼ਿਆਦਾ ਲੱਗਦੀ ਆ ਕਿ ਇਹ ਸਾਰੀ ਜਗ੍ਹਾ ਦੇ ਉੱਤੇ ਕਿਤੇ ਵੀ ਖੜ੍ਹਾ ਹੋ ਖੜ੍ਹੇ ਹੋਣ ਵਾਸਤੇ ਜਗ੍ਹਾ ਨਹੀਂ ਮਿਲਣੀ ਸਾਨੂੰ, ਇੰਨੀ ਕੁ ਜ਼ਿਆਦਾ ਇੱਥੇ ਸੰਗਤ ਹੁੰਦੀ ਹੈ। ਅਤੇ ਸੰਗਤ ਇੱਥੇ ਹਰ ਪੰਚਮੀ ਬਹੁਤ ਹੁੰਦੀ ਆ। ਅਲੱਗ ਅਲੱਗ ਚੀਜ਼ਾਂ ਦੀਆਂ ਸੇਲਾਂ ਲੱਗਦੀਆਂ ਨੇ। ਮੈਂ ਕਾਫੀ ਸਾਰਾ ਸਮਾਨ ਵੀ ਲੈ ਕੇ ਆਈ ਸਾਂ ਜਿਹੜਾ ਸਾਨੂੰ ਘੱਟ ਪ੍ਰਾਈਸ 'ਤੇ ਮਿਲ ਜਾਂਦਾ ਹੈ। ਹਰ ਪੰਚਮੀ 'ਤੇ ਹੀ ਲੱਗਦੀਆਂ ਨੇ ਅਤੇ ਪੰਚਮੀ ਬਹੁਤ ਭਰਦੀ ਆ। ਫਲ ਦਾ ਪ੍ਰਸ਼ਾਦ ਦਿੰਦੇ ਨੇ ਬਾਬਾ ਜੀ, ਅਰਦਾਸ ਕਰਦੇ ਨੇ। ਅਤੇ ਉੱਥੇ ਅਸੀਂ ਪੰਜ ਇਸ਼ਨਾਨਾ ਕੀਤਾ ਇੱਥੋਂ, ਸਾਹਮਣੇ ਸਰੋਵਰ ਸੀਗਾ, ਪਿਛਲੀ ਸਾਈਡ 'ਤੇ ਗੁਰਦੁਆਰਾ ਸਾਹਿਬ ਆ। ਅਤੇ ਆਪਾਂ ਨਾ ਇੱਥੋਂ ਪੰਜ ਇਸ਼ਨਾਨਾ ਕਰਕੇ ਅਤੇ ਰੁਕੇ ਸੀਗੇ ਛੇਹਰਟਾ, ਜਿਹੜੀਆਂ ਛੇ ਹੱਟਾਂ ਵਾਲਾ ਖੂਹ ਆ ਨਾ, ਇਹ ਇਹ ਵਾਲਾ ਖੂਹ ਆ। ਇਹ ਵੇਖੋ ਸਾਹਮਣੇ ਉਹ ਛੇ ਹੱਟਾਂ ਵਾਲਾ ਖੂਹ ਆ।
ਦਿਸ ਆਪਾਂ ਨੂੰ ਆਪਾਂ ਵੇਖ ਹੀ ਰਹੇ ਹੋਣੇ ਆ। ਅਤੇ ਮੈਂ ਵੀਡੀਓ ਜਦੋਂ ਵੋਇਸ ਕਰ ਰਹੀ ਸੀ ਨਾ, ਅਤੇ ਬਾਹਰ ਬਿੱਲੀ ਉਹ ਰੋਟੀ ਖਾਣ ਵਾਸਤੇ ਰੋਜ਼ ਹੀ ਆਉਂਦੀ, ਉਹਦੀ ਆਵਾਜ਼ ਵਿੱਚ ਸ਼ਾਇਦ ਆਉਂਦੀ ਹੋਵੇ। ਅਤੇ ਇਹ ਖੂਹ ਜਿਹੜਾ ਸੀਗਾ, ਉੱਥੇ ਮੱਥਾ ਟੇਕਿਆ ਆਪਾਂ। ਥੋੜ੍ਹੀ ਵੀਡੀਓ ਜਿਹੜੀ ਪਿੱਛੇ ਆਈ ਸੀ, ਪਾਠ ਰਖਵਾਇਆ ਸੀ ਘਰ ਅਤੇ ਦਾਦੀ ਜੀ ਅਤੇ ਤਾਇਆ ਜੀ ਬੈਠੇ ਸੀ, ਬੇਟੀ ਇੱਕ ਵਿੱਚ ਆਈ ਸਾਡੀ। ਅਤੇ ਉਦੋਂ ਦੋ ਤਿੰਨ ਦਿਨ ਬਾਅਦ ਆ, ਕਿਉਂਕਿ ਇੱਕ ਦਿਨ ਦੀ ਵੀਡੀਓ ਨਹੀਂ ਆ ਇਹ, ਮਤਲਬ ਇਹ ਪੂਰੇ ਹਫਤੇ ਵਿੱਚ ਵੀਡੀਓ ਬਣੀ ਸੀ। ਅਤੇ ਆਪਾਂ ਗਏ ਬਾਜ਼ਾਰ ਗਏ ਸੀ, ਮੈਂ ਇੱਕ ਸੂਟ ਲਿਆ, ਬਾਕੀ ਇਹਨਾਂ ਦੇ ਅਤੇ ਅਰਨਬ ਦੇ ਕੱਪੜੇ ਲਏ, ਅਰਨਬ ਦੇ ਪਾਪਾ ਦੇ। ਅਤੇ ਜੁੱਤੀ ਮੈਂ ਕੋਈ ਨਹੀਂ ਸੀ ਲਈ, ਵੈਸੇ ਮੈਨੂੰ ਸੋਹਣੀਆਂ ਲੱਗੀਆਂ ਅਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ, ਸਾਰਿਆਂ ਨੂੰ ਤੁਹਾਨੂੰ ਵੀ ਵਿਖਾ ਦਿੰਦੇ, ਕਿੰਨੀ ਸੋਹਣੀ ਪਿਆਰੀ ਕਢਾਈ ਹੈ ਨਾ। ਅਰਨਬ ਵਾਸਤੇ, ਉਹਦੇ ਪਾਪਾ ਵਾਸਤੇ ਸਾਰੀ ਸ਼ੋਪਿੰਗ ਕਰਨ ਗਏ ਸੀ। ਸੂਟ ਇੱਕ ਮੈਂ ਲੈ ਲਿਆ, ਕਿਉਂਕਿ ਸੂਟ ਤੋਂ ਬਗੈਰ ਤੇ ਆਪਣਾ ਸਰਨਾ ਹੀ ਨਹੀਂ, <laughs> ਸੂਟ ਤੇ ਆਪਾਂ ਲੈਣਾ ਹੀ ਲੈਣਾ। ਅਤੇ ਇਹ ਵਾਲਾ ਇਹਨਾਂ ਨੇ ਘਰ ਪਾਉਣ ਵਾਸਤੇ ਸ਼ੂਜ਼ ਲਏ ਸੀ, ਅਰਨਬ ਵਾਸਤੇ ਵੀ ਅਤੇ ਆਪਣੇ ਵਾਸਤੇ, ਇਹਨਾਂ ਵਾਸਤੇ ਵੀ। ਅਤੇ ਮੈਨੂੰ ਨਾ ਇਹ ਬਹੁਤ ਸੋਹਣੇ ਲੱਗੇ, ਜਿਹੜੇ ਇੱਧਰਲੀ ਸਾਈਡ ਦੇ ਸ਼ੂਜ਼ ਨੇ ਨਾ, ਉਹ ਜਿਹੜੇ ਸੋਫਟ ਸੋਫਟ ਨੇ, ਮੈਂ ਲਏ ਸੀ। ਤਿੰਨ ਸਾਲ ਉਹ ਸ਼ੂਜ਼ ਮੇਰੇ ਕੋਲ ਲੈ ਰਹੇ, ਖਰਾਬ ਨਹੀਂ ਹੋਏ। ਵੇਖਣ ਨੂੰ ਤਾਂ ਉਹ ਇੰਝ ਲੱਗਦੇ ਕਿ ਜਿਵੇਂ ਹੈ ਨਾ ਇੱਕ ਮਤਲਬ ਕਿ ਐਵੇਂ ਜਿਹੀ ਚੀਜ਼ ਆ, ਪਰ ਨਹੀਂ, ਉਹ ਇੰਨੇ ਜ਼ਿਆਦਾ ਸੋਫਟ ਸੀ ਅਤੇ ਇੰਨੇ ਜ਼ਿਆਦਾ ਗਰਮ ਸੀ ਨਾ, ਬਹੁਤ ਹੀ ਵਧੀਆ ਚੀਜ਼ ਸੀ। ਤਿੰਨ ਸਾਲ ਨਹੀਂ ਸੀ ਮੇਰੇ ਕੋਲ ਟੁੱਟੇ। ਮੈਂ ਅੱਕ ਗਈ ਸੀ, ਸ਼ੂਜ਼ ਨਹੀਂ ਸੀ ਉਹ ਟੁੱਟੇ, ਉਹ ਸੋਫਟ ਸੋਫਟ ਜਿਹੇ। ਅਤੇ ਇਹ ਵਾਲਾ ਸੂਟ ਮੈਂ ਲਿਆ ਉਸ ਸ਼ੋਪ ਤੋਂ, ਗਰਮ ਸੂਟ ਸਟੋਲ ਵਾਲਾ, ਪਲੇਨ ਸਲਵਾਰ ਸੀ ਅਤੇ ਪ੍ਰਿੰਟ ਸ਼ਰਟ ਸੀ। ਮੈਂ ਕਿਹਾ ਚੱਲ ਇੱਕ ਲੈ ਲੈਂਦੀ ਹਾਂ ਸੂਟ, ਬਾਅਦ ਵਿੱਚ ਮੈਂ ਆਪਣੇ ਵਾਸਤੇ ਹੋਰ ਸੂਟ ਲੈ ਕੇ ਆਵਾਂਗੀ, ਸੂਟਾਂ ਨਾਲ ਤਾਂ ਆਪਾਂ ਰੱਜਣਾ ਹੀ ਨਹੀਂ ਨਾ ਭਲਾ। ਅਤੇ ਪਹਿਲਾਂ ਉੱਧਰਲੀ ਸਾਈਡ ਤੋਂ ਵੀਡੀਓ ਬਣਾਈ ਅਤੇ ਮੈਨੂੰ ਕੁਝ ਸਹੀ ਨਹੀਂ ਲੱਗਾ, ਮੈਂ ਕਿਹਾ ਚੱਲ ਇੱਧਰਲੀ ਸਾਈਡ ਤੋਂ ਵੀਡੀਓ ਬਣਾ ਲੈਂਦੇ ਹਾਂ। ਦੇਖੋ ਦੇਖੋ ਕਿੰਨੀ ਖੁਸ਼ ਹਾਂ ਮੈਂ, ਅਤੇ ਖੁਸ਼ੀ ਖੁਸ਼ੀ ਜੀ ਮੈਂ ਸੂਟ ਵਿਖਾ ਰਹੀ ਹਾਂ, ਫੜ ਫੜ ਕੇ ਵਿਖਾ ਰਹੀ। ਆਹ ਦੇਖੋ, ਆਹ ਮੇਰਾ ਸੂਟ ਆ, ਆਹ ਮੇਰੀ ਸ਼ਰਟ ਆ। ਵੈਸੇ ਕਲਰ ਬਹੁਤ ਸੋਹਣਾ ਲੱਗਾ ਮੈਨੂੰ ਨਾ, ਅਲੱਗ ਜਿਹਾ ਕਲਰ ਲੱਗਿਆ। ਅਤੇ ਇਹ ਨਾ ਇਹ ਕੱਪੜਾ ਦੂਸਰਾ ਵੇਖਿਆ, ਦੂਸਰੀ ਸਾਈਡ ਇਹਦੀ ਵਾਈਟ ਸੀ, ਇਹਦੇ ਉੱਪਰ ਲੂਈ ਨਹੀਂ ਆਉਣੀ ਵੈਸੇ। ਇਹ ਐਵੇਂ ਦਾ ਕੱਪੜਾ ਹੈ, ਇਸ ਇਸ ਕੱਪੜੇ ਉੱਪਰ ਲੂਈ ਨਹੀਂ ਆਉਂਦੀ। ਜਿਹੜਾ ਮੈਂ ਗਲ ਪਾਇਆ ਨਾ, ਉਹ ਵੀ ਮੈਂ ਇਸੇ ਸ਼ੋਪ ਤੋਂ ਲਿਆ ਸੀ ਜਿਸ ਸ਼ੋਪ ਤੋਂ ਮੈਂ ਇਹ ਸੂਟ ਲੈ ਕੇ ਆਈ ਹਾਂ। ਅਤੇ ਮੈਂ ਨਾ ਬਹੁਤ ਜ਼ਿਆਦਾ ਥੱਕੀ ਸੀ ਅਤੇ ਮੈਂ ਥੱਕੀ ਥੱਕੀ ਬੈਠੀ, ਮੈਂ ਤਾਂ ਵੀਡੀਓ ਬਣਾਈ। ਮੈਂ ਵੇਖੋ ਹੁਣੇ ਅਰਨਬ ਨੇ ਮੈਨੂੰ ਥੱਕੀ ਨੂੰ ਵੇਖ ਕੇ ਨਾ ਅਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿਚਨ 'ਚ ਜਾ ਕੇ। ਮੈਂ ਕਿਹਾ ਮੈਂ ਵੇਖਾਂ ਤਾਂ ਸਹੀ, ਮੈਂ ਬੈਠੀ ਹਾਂ। ਅਰਨਬ, ਇਹ ਕੀ ਕਰਨ ਡਿਆ ਏ?
ਮੈਂ ਤੁਹਾਡੀ ਹੈਲਪ ਕਰਨ ਤੇ ਥੱਕ ਗਈ ਜੇ।
ਓ ਤੇਰੀ, ਰਹਿਣ ਦੇ ਪੁੱਤ, ਠੰਡ ਬੜੀ, ਤੇਰੇ ਕੋਲ ਨਹੀਂ ਸਾਫ਼ ਹੋਣੇ। ਕੋਈ ਨਹੀਂ, ਮੈਂ ਥੋੜਾ ਰੈਸਟ ਕਰਕੇ ਕਰ ਲੈਣੇ ਆ, ਤੇਰੇ ਵੱਜ ਜਾਣਗੇ।
ਮੈਂ ਹੀ ਕਰੂੰਗੀ।
ਚੱਲ, ਇਹ ਕੀ ਬਣ ਡਿਆ?
ਹੈਂ?
ਸੂਟ ਸੀਣ ਲੱਗੀ।
ਸੂਟ ਸੀਣ ਲੱਗੀ ਆ?
ਹੂੰ, ਇੱਕ ਹੀ।
ਇੱਕੋ ਹੀ? ਅੱਛਾ ਅੱਛਾ, ਇੱਕ ਸੀ ਕੇ ਤੇ ਮੁੜ ਕੇ ਫੇਰ ਦੂਜੇ ਦੀ ਤਿਆਰੀ ਹੋ ਜਾਣੀ ਆ।
ਹੋਰ ਹੁਣ ਪਹਿਲਾਂ ਗਰਮੀਆਂ ਵਾਲੇ ਸਵਾਏ, ਹੁਣ ਸਰਦੀਆਂ ਵਾਲੇ ਸਵਾਉਣੇ।
ਆਹੋ, ਸੂਟ ਤੇ ਨਹੀਂ ਹੋਣਾ ਤੇਰੇ ਕੋਲ ਕੋਈ ਵੀ ਹਨਾ?
ਹੂੰ।
ਇੱਕ ਆਹ ਹੱਥ ਕੋ ਲਿਆ ਆ, ਇੱਕ ਉਹ ਦਿਨ ਦੁਕਾਨ ਤੋਂ ਲਿਆਂਦਾ ਆ, ਤੇ ਇੱਕ ਪਹਿਲਾਂ ਜਿੱਦਣ ਗਏ ਉਦਣ ਲਿਆਂਦਾ ਸੀ।
ਹੂੰ। ਅੱਛਾ। ਹੂੰ, ਤੁਸੀਂ ਤੇ ਨਹੀਂ ਲੈਂਦੇ ਸੂਟ, ਤੁਸੀਂ ਨਹੀਂ ਹੱਥੋਂ ਕੋ ਲਿਆ ਉਦਣ?
ਹੈਂ? ਨਹੀਂ, ਹੱਥ ਕੋ ਮੈਂ ਕਦੋਂ ਲਿਆ ਸੂਟ?
ਨਹੀਂ ਲਿਆ?
ਉਹ ਤੇ ਹੁੱਡੀ ਇੱਕ ਲਈ ਆ।
ਲੈ ਤੇ ਉਹ ਉਹ ਵੀ ਸੂਟਾਂ 'ਚ ਹੀ ਆਉਂਦੀ ਆ।
ਉਹ ਤੇ ਕੱਲੀ ਆ ਹੁੱਡੀ।
ਹੂੰ, ਅੱਛਾ। ਵੇਖ ਆਪਣੇ ਤੁਹਾਡੇ ਉਦਣ ਕਿੰਨੇ ਦੇ ਕੱਪੜੇ ਆਏ ਸੀ ਤੇ ਕਿੰਨੇ ਆਏ ਸੀ, ਕਿੰਨੇ ਸੂਟ ਲਏ ਸੀ?
ਮੇਰੇ ਸਸਤੇ ਆਏ ਇੱਕ ਵਾਰੀ, ਹੁਣ ਸਾਰਾ ਸਿਆਲ ਬੰਨੇ ਲੰਘ ਜਾਣਾ ਨਾ।
ਐਵੇਂ ਅੱਛਾ, ਲੱਗੂ ਪਤਾ।
ਤੇ ਹੁਣ ਆਪਾਂ ਜਦੋਂ ਹਫ਼ਤੇ ਜਾਣਾ ਹੈ, ਮੇਰਾ ਨਹੀਂ ਸੂਟ ਨਹੀਂ ਕੋਈ ਹੈਗਾ, ਭੋਗ ਵਾਲਾ ਆ, ਵਿਆਹ ਵਾਲਾ।
ਇਹ ਇੱਕ ਵਾਂਢੇ ਵਾਲਾ।
ਆਹ।
ਹਰ ਤਰ੍ਹਾਂ ਦੇ ਸੂਟ ਚਾਹੀਦੇ ਹਨ।
ਆਹੋ, ਇਹ ਤਾਂ ਗੱਲ ਹੈਗੀ ਆ ਫਿਰ।
ਹਨਾ, ਮੰਨਦੇ ਜਣਾ ਫਿਰ ਇਹ ਗੱਲ ਨੂੰ ਮੰਨ ਕੇ ਜਾਣਾ।
ਹਾਂ, ਮੰਨਣਾ ਹੀ ਪੈਣਾ ਹੈ। ਮੰਨਿਆ ਤੋਂ ਬਗੈਰ ਗੱਲ ਥੋੜ੍ਹਾ ਬਣਨੀ।
ਗੱਲ ਲੈ ਕੇ ਦੇਣੇ ਪੈਣੇ ਆ।
ਹਾਂ,
ਆਪ ਉਦੋਂ ਤੁਸੀਂ ਚਾਰ ਪੰਜ ਸੂਟ ਲਏ ਤੇ ਮੈਨੂੰ ਇੱਕ ਆਹ ਸੂਟ ਲੈ ਕੇ ਦਿੱਤਾ ਗਰਮ ਹੈਂ, ਤੇ ਆਹ ਪੈਂਟ ਸ਼ਰਟ ਦੇ ਨਾਲ ਜੈਕਟ ਲੈ ਲਾ, ਇਹਦੇ ਨਾਲ ਆਹ ਲੈ ਲਾ, ਤੇ ਅਜੇ ਵਾਸਕਿਟ ਵੀ ਲੈਣੀ ਆ ਮੈਂ।
ਜਿਹੜੇ ਪੰਜ ਸੂਟ ਆ ਨਾ, ਉਹਨਾਂ ਦੇ ਨਾਲ ਸਾਲ ਬੰਨੇ ਲੰਘ ਜਾਣਾ ਹੈ।
ਹੂੰ। ਸਾਲ।
ਆਹੋ, ਤੇ ਤੇ ਤੁਹਾਡਾ ਜਿਹੜਾ ਇੱਕ ਵਿਆਹ ਤੇ ਦੋਵਾਂ ਦੇ ਮਸਾਂ ਚੱਲਣਾ ਹੈ ਸੂਟ।
ਅੱਛਾ। ਹੂੰ, ਅੱਛਾ।
ਹਾਂ,
ਠੀਕ ਆ। ਬੜੀ ਗਿਣਤੀ।
ਸੂਟ ਸੀ ਲਿਆ ਈ ਆਪਣਾ ਹੁਣ?
ਹੋਰ ਸੀ ਲਿਆ।
ਸੀ ਲਿਆ ਏਡੀ ਛੇਤੀ?
ਹੋਰ।
ਲੈ, ਟੇਲਰਾਂ ਨੂੰ ਤਾਂ ਕਹਿੰਦੇ ਕਿੰਨੇ ਦਿਨ ਲੱਗ ਜਾਂਦੇ, ਤੂੰ ਤਾਂ ਮਿੰਟੋ ਮਿੰਟ ਹੀ ਸੀ ਲਿਆ। ਹੈਂ?
ਹੋਰ ਟੇਲਰਾਂ ਨੇ ਹੋਰ ਵੀ ਸੂਟ ਸੀਣੇ ਹੁੰਦੇ ਨਾ, ਇਕੱਲਾ ਇੱਕੋ ਨੀ ਨਾ ਸੀਣਾ।
ਆਹੋ, ਇਹ ਵੀ ਤੇ ਗੱਲ ਹੈਗੀ ਆ।
ਹੂੰ।
ਤੇ ਕੋਈ ਪ੍ਰੋਗਰਾਮ ਹੋਣਾ ਨਾ ਨੇੜੇ, ਤਾਂ ਛੇਤੀ ਸੀ ਗਿਆ।
ਮੈਨੂੰ ਪਤਾ ਨੀ ਲੱਗੇ ਸੀ ਮੈਂ ਐਡਾ ਕੀ ਮੈਂ ਮੇਰੇ ਸੂਟ ਦਾ ਫਿਕਰ ਪਿਆ ਸੀ। ਆਹ ਕਿਹਨੇ ਕੱਟਣੀਆਂ ਸੀ? ਸਬਜ਼ੀ ਨੀ ਖਾਣੀ ਸ਼ਾਮਾਂ ਨੂੰ?
ਸ਼ਾਮਾਂ ਨੂੰ ਸਬਜ਼ੀ ਵੀ ਖਾਣੀ ਆ।
ਹਾਂ।
ਤਾਂ ਮੈਂ ਵੀ ਸੂਟ ਨੂੰ ਬੜੀ ਝੱਟ ਮਾਰੀ ਆ ਤੇ ਹੈਂ, ਆਹ ਤਾਂ ਮਿੰਟੋ ਮਿੰਟ ਹੀ ਨਿਬੇੜਤਾ ਹੈ।
ਆਹੋ ਤੇ ਹੋਰ। ਹੂੰ।
ਹੈਂ?
ਜਾਚਾਂ ਨੇ ਨਾ।
ਆਹੋ,
ਹੂੰ, ਸਬਜ਼ੀ ਤੁਸੀਂ ਕੱਟ ਦੇਣੀ।
ਤੇ ਜੇ ਮੇਰਾ ਸੀਣਾ ਹੁੰਦਾ ਤਾਂ ਫਿਰ ਕਿਹੜੇ ਦਿਨਾਂ ਸੀਣਾ ਹੈ?
ਹਾਂ, ਤਾਂ ਤੁਸੀਂ ਸਲਵਾਰ ਸੂਟ ਪਾਉਣਾ।
ਨਹੀਂ ਨਹੀਂ, ਕਮ ਕੁੜਤਾ ਪਜਾਮਾ।
ਮੈਨੂੰ ਤਾਂ ਸਲਵਾਰ ਸੂਟ ਸੀਣੇ ਆਉਂਦੇ, ਤੁਸੀਂ ਸਲਵਾਰ ਸੂਟ ਸਵਾਉਣਾ।
ਨਹੀਂ ਨਹੀਂ, ਚੱਲ ਕੁੜਤਾ ਪਜਾਮੇ ਦੀ ਵੀ ਜਾਚ ਹੁੰਦੀ ਤੇ ਫਿਰ।
ਹੂੰ। ਜੇ ਜਾਚ ਹੁੰਦੀ ਤੇ ਫੇਰ ਤੇ ਸੀ ਫਿਰ ਇੰਨੇ ਚਿਰ ਚ ਸੀ ਦੇਣਾ ਸੀ।
ਚਲੋ ਫਿਰ ਤਾਂ ਚੰਗੀ ਗੱਲ ਹੈ। ਮੈਂ ਕਿਹਾ ਭਲਾ ਮੇਰੇ ਸੂਟ ਨੂੰ ਮਹੀਨਾ ਲੱਗ ਜਾਣਾ ਹੈ।
ਆਹੋ। ਠੀਕ ਹੈ।
ਠੀਕ ਹੈ, ਚਲੋ ਕੱਟ ਲਓ ਸਬਜ਼ੀ ਯਾਰ।
ਬਾਏ ਬਾਏ ਜੀ।